ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਇੱਥੇ ਟਾਈਮ ਹੈਗਾ ਏ ਗਿਆਰਾਂ, ਸਾਢੇ ਗਿਆਰਾਂ ਵਜੇ ਦਾ, ਤੇ ਇੱਥੇ ਮੈਂ ਲਿਆ ਸੀ ਦੁੱਧ, ਤੇ ਮੈਂ ਕਿਹਾ ਦੁੱਧ ਨੂੰ ਉਬਾਲਾ ਦਵਾ ਲੈਂਦੇ ਹਾਂ, ਤੇ ਕਿਉਂਕਿ ਅੱਜ ਕੱਲ੍ਹ ਝੱਟ ਹੀ ਖਰਾਬ ਹੋ ਜਾਂਦੀ ਚੀਜ਼। ਇੱਥੇ ਸਫਾਈਆਂ ਆਪਾਂ ਸਾਰੀਆਂ ਕਰ ਲਈਆਂ ਸੀ, ਤੇ ਅੱਜ ਬੱਚੇ ਹੈਗੇ ਸੀ ਘਰ, ਤੇ ਸਫਾਈ ਤੁਹਾਨੂੰ ਪਤਾ ਜਿੰਨੇ ਬੱਚੇ ਘਰ ਹੋਣ ਤਾਂ ਫਿਰ ਸਫਾਈ ਰਹਿਣ ਨਹੀਂ ਦਿੰਦੇ ਹੈਗੇ, ਉਸੇ ਟਾਈਮ ਖਲਾਰਾ ਪਾ ਪਾ ਦਿੰਦੇ ਨੇ। ਤੇ ਇੱਥੇ ਮੈਂ ਪੀਣ ਲੱਗ ਪਈ ਹਾਂ ਚਾਹ, ਤੇ ਸਫਾਈਆਂ ਕਰਕੇ ਫ੍ਰੀ ਹੋਈ ਹਾਂ, ਤੇ ਮੈਂ ਕਿਹਾ ਚਲੋ ਪਹਿਲਾਂ ਮੈਂ ਚਾਹ ਪੀ ਲੈਂਦੀ ਹਾਂ ਤੇ ਫਿਰ ਆਪਾਂ ਮਸ਼ੀਨ ਦਾ ਕੰਮ ਕਰਦੇ ਹਾਂ, ਠੀਕ ਹੈ। ਤੇ ਚਾਹ ਪੀ ਕੇ ਤੇ ਮੈਂ ਇੱਥੇ ਲੱਗ ਪਈ ਹਾਂ ਸੂਟ ਕੱਟਣ। ਮੈਂ ਕਿਹਾ ਸੂਟ ਕੱਟ ਕੇ ਤੇ ਫਿਰ ਮੈਂ ਬਾਕੀ ਦੇ ਕੰਮ ਹੀ ਕਰਦੇ ਹਾਂ, ਕਿਉਂਕਿ ਸੂਟ ਕੱਟਣ ਦਾ ਸਭ ਤੋਂ ਵੱਡਾ ਕੰਮ ਮੈਨੂੰ ਲੱਗਦਾ ਏ। ਸੂਟ ਕੱਟਿਆ ਹੋਏਗਾ ਫਿਰ ਇਹ ਨਾਲ ਹੀ ਮਸ਼ੀਨ ਧਰ ਲਈਦੀ, ਫਿਰ ਲੱਗ ਪਈ ਤਾਂ ਮਸ਼ੀਨ ਦਾ ਕੰਮ ਕਰਨ ਲੱਗ ਪੈਣਾ। ਤੇ ਮੈਂ ਕਿਹਾ ਚਲੋ ਪਹਿਲਾਂ ਚਾਹ ਪੀ ਕੇ ਤੇ ਮੈਂ ਪਹਿਲਾਂ ਸੂਟ ਕੱਟ ਲੈਂਦੀ ਹਾਂ, ਠੀਕ ਹੈ। ਤੇ ਜਿਸ ਦਿਨ ਦੇ ਹਰਿਦੁਆਰ ਤੋਂ ਆਏ, ਫਿਰ ਤੁਹਾਨੂੰ ਪਤਾ ਕਾਫੀ ਕੰਮ ਵੀ ਜਮ੍ਹਾਂ ਹੋਇਆ ਸੀ, ਤੇ ਮੈਂ ਕਿਹਾ ਚਲੋ ਪਹਿਲਾਂ ਸੂਟ ਇੱਕ ਦੋ ਕੱਟ ਲੈਂਦੇ ਹਾਂ ਤੇ ਫਿਰ ਅਸੀਂ ਬਾਕੀ ਦਾ ਕੰਮ ਮੈਂ ਕਰਾਂਗੀ, ਕਿਉਂਕਿ ਜਦੋਂ ਫਿਰ ਨਾਲ ਹੀ ਫਿਰ ਰੋਟੀ ਦਾ ਟਾਈਮ ਹੋ ਜਾਂਦਾ ਦੁਪਹਿਰ ਦਾ ਵੀ, ਬੱਚੇ ਘਰ ਹੋਣ ਤੇ ਫਿਰ ਕੰਮ ਮੁੱਕਦੇ ਨਹੀਂ ਹੈਗੇ, ਕਿਉਂਕਿ ਉਸ ਤਰ੍ਹਾਂ ਦੇ ਬੱਚੇ ਚਲੋ ਸਕੂਲ ਚਲੇ ਜਾਂਦੇ ਨੇ ਤੇ ਨਾਲ ਦੇ ਨਾਲ ਆਪ ਵੀ ਥੋੜ੍ਹਾ ਫਰੀ ਹੋ ਜਾਈਦਾ ਵਾ, ਤੇ ਬੱਚੇ ਵੀ ਛੇਤੀ ਸਕੂਲ ਚਲੇ ਜਾਂਦੇ ਨੇ। ਜਿੱਦਣ ਘਰ ਹੋਣ ਤੇ ਫਿਰ ਰੋਟੀ ਦਾ ਕੰਮ ਵੀ ਲੇਟ ਹੋ ਜਾਂਦਾ ਹੈ, ਠੀਕ ਹੈ। ਤੇ ਲਓ ਜੀ, ਸੂਟ ਮੈਂ ਕੱਟ ਲੈਂਦੀ ਹਾਂ ਆਪੇ ਸਾਰੇ। ਇੱਥੇ ਮੈਂ ਨਿਸ਼ਾਨ ਲਾ ਲਏ ਸੀ, ਤੇ ਬਸ ਹੁਣ ਮੈਂ ਕੱਟ ਕੇ ਤੇ ਬਾਕੀ ਦਾ ਕੰਮ ਮੈਂ ਕਰਨੀ ਬਾਅਦ 'ਚ। ਤੇ ਮਸ਼ੀਨ 'ਤੇ ਮੈਂ ਬਸ ਸਮਾਨ ਸਾਰਾ ਰੱਖ ਲਿਆ ਹੈ ਮਸ਼ੀਨ 'ਤੇ, ਬਸ ਹੁਣ ਕੱਟ ਕੇ ਤੇ ਸੀਨ ਨਾਲ ਹੀ ਸੀਨ ਲੱਗ ਪਾਂਗੀ, ਤੇ ਉਨੀ ਦੇਰ ਨੂੰ ਆਪਾਂ ਰੋਟੀ ਦਾ ਦੁਪਹਿਰ ਦੁਪਹਿਰ ਦਾ ਵੀ ਟਾਈਮ ਹੋ ਜਾਣਾ ਵਾ। ਸੂਟ ਕੱਟਦੇ ਵੀ ਤੁਹਾਨੂੰ ਪਤਾ ਫਿਰ ਟਾਈਮ ਲੱਗ ਜਾਂਦਾ ਵਾ, ਤੇ ਗਰਮੀ ਬਹੁਤ ਜ਼ਿਆਦਾ ਹੈ। ਤੇ ਅੱਜ ਤੇ ਮੈਨੂੰ ਲੱਗਦਾ ਕੱਲ੍ਹ ਵੀ ਇਕਤਾਲੀ ਟੈਂਪਰੇਚਰ ਹੋਇਆ ਸੀ ਇੱਥੇ ਤੇ ਅੰਮ੍ਰਿਤਸਰ 'ਚ। ਤੇ ਪਿੰਡਾਂ ਥਾਵਾਂ 'ਤੇ ਨਾ ਥੋੜ੍ਹੀ ਗਰਮੀ ਘੱਟ ਹੈਗੀ ਆ, ਕਿਉਂਕਿ ਉੱਥੇ ਨਾ ਇੱਕ ਤਾਂ ਪ੍ਰਦੂਸ਼ਣ ਘੱਟ ਹੈ, ਸ਼ਹਿਰਾਂ ਵਿੱਚ ਪ੍ਰਦੂਸ਼ਣ ਬਹੁਤ ਜ਼ਿਆਦਾ ਹੈ। ਤੇ ਇੱਥੇ ਤਾਂ ਕੱਲ੍ਹ ਇਕਤਾਲੀ ਟੈਂਪਰੇਚਰ ਹੋਇਆ ਸੀ ਕਿ ਗਰਮੀ ਬਹੁਤ ਜ਼ਿਆਦਾ ਹੋਈ ਬਾਹਰ। ਤੇ ਚਲੋ ਸਾਰੇ ਕੰਮ ਕਰਨੇ ਵੀ ਪੈਂਦੇ ਨੇ, ਬਾਹਰ ਦੇ ਵੀ ਅੰਦਰ ਦੇ ਵੀ। ਤੇ ਐਤਕੀ ਚਲੋ ਅਪ੍ਰੈਲ ਮਹੀਨੇ ਇੰਨੀ ਕੁ ਜ਼ਿਆਦਾ ਗਰਮੀ ਹੋ ਗਈ ਹੈ ਨਾ ਪਹਿਲਾਂ ਹੀ, ਤੇ ਐਤਕੀ ਠੰਡ ਵੀ ਚਲੋ ਇੰਨੀ ਨਹੀਂ ਪਈ ਹੈਗੀ। ਲਓ ਜੀ, ਸੂਟ ਇੱਥੇ ਮੈਂ ਕੱਟ ਕੇ ਕੱਟ ਲਿਆ ਸੀ। ਉਸ ਤੋਂ ਬਾਅਦ ਮੈਂ ਬਣਾਉਣ ਲੱਗ ਪਈ ਹਾਂ ਰੋਟੀ ਦੁਪਹਿਰ ਦੀ। ਤੇ ਇੱਥੇ ਨਾ ਉੱਪਰ ਸਾਰਾ ਦਿਨ ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਤੇ ਕੱਪੜੇ ਨਾ ਸਵੇਰ ਦੇ ਟਾਈਮ ਧੋਤੇ ਨਹੀਂ ਜਾਂਦੇ ਹੈਗੇ, ਕਿ ਧੁੱਪ ਤਾਂ ਛੇ ਵਜੇ ਉੱਪਰ ਆ ਜਾਂਦੀ ਹੈ।
ਅਤੇ ਇੱਥੇ ਟਾਈਮ ਹੈਗਾ ਸੀ ਪੰਜ ਕੁ ਵਜੇ ਦਾ ਅਤੇ ਮੈਂ ਲਾ ਲਈ ਸੀ ਮਸ਼ੀਨ। ਮੈਂ ਕਿਹਾ ਚਲੋ ਮਸ਼ੀਨ ਲਾ ਲੈਣੇ, ਨਾਲੇ ਕੱਪੜੇ ਧੋ ਜਾਣੇ, ਨਾਲੇ ਨਾ ਅੱਜ ਕੱਲ੍ਹ ਤਾਂ ਕੱਪੜੇ ਤੁਹਾਨੂੰ ਪਤਾ ਨਾਲੋਂ ਨਾਲ ਹੀ ਸੁੱਕ ਜਾਂਦੇ ਨੇ, ਕਿਉਂਕਿ ਵੈਸੇ ਬਹੁਤ ਜ਼ਿਆਦਾ ਸੇਕ ਉੱਪਰ ਹੁੰਦਾ ਏ। ਅਤੇ ਵੈਸੇ ਤਾਂ ਹਵਾ ਚੱਲਦੀ ਪਈ ਸੀ ਨਾਲ ਬਹੁਤ ਸੋਹਣੀ। ਉੱਪਰ ਸਗੋਂ ਫਿਰ ਵੀ ਕੁਛ ਠੀਕ ਸੀ, ਥੱਲੇ ਨਾ ਬਹੁਤ ਸੇਕ ਸੀ ਅੰਦਰਾਂ 'ਚ। ਅਤੇ ਮੈਂ ਕਿਹਾ ਚੱਲ ਨਾਲੇ ਕੱਪੜੇ ਧੋ ਲੈਂਦੇ। ਕੱਪੜੇ ਕੰਧਾਂ ਵੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਗਰਮ ਹੋਈਆਂ ਹੁੰਦੀਆਂ, ਅੱਜ ਕੱਲ੍ਹ ਕੱਪੜੇ ਨਾਲੋਂ ਨਾਲ ਸੁੱਕੀ ਜਾਂਦੇ ਨੇ। ਅਤੇ ਮੈਂ ਕਿਹਾ ਚੱਲ ਨਾਲੇ ਕੱਪੜੇ ਧੋ ਲੈਂਦੇ ਹਾਂ। ਕੱਪੜੇ ਨਾ ਅੱਜ ਕੱਲ੍ਹ ਇਸ ਟਾਈਮ 'ਤੇ ਮੈਂ ਧੋਂਦੀ ਹੁਣ ਸ਼ਾਮ ਨੂੰ ਹੀ, ਕਿਉਂਕਿ ਦੁਪਹਿਰ ਦੇ ਟਾਈਮ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਅਤੇ ਸਵੇਰੇ ਵੀ ਬਹੁਤ ਜ਼ਿਆਦਾ ਸੇਕ ਹੋ ਜਾਂਦਾ। ਉੱਪਰ ਹੀ ਧੁੱਪ ਮਤਲਬ ਛੇ ਸੱਤ ਵਜੇ ਉੱਪਰ ਸਾਰੇ ਧੁੱਪ ਆ ਜਾਂਦੀ ਹੈ, ਕਿਉਂਕਿ ਇੱਕ ਤਾਂ ਉਚਾਈ 'ਤੇ ਹੈਗਾ ਵਾ ਤਾਂ ਧੁੱਪ ਜਲਦੀ ਆ ਜਾਂਦੀ ਆ। ਤਾਂ ਕੱਪੜੇ ਅੱਜ ਕੱਲ੍ਹ ਗਰਮੀਆਂ ਤੁਹਾਨੂੰ ਪਤਾ ਕੱਪੜੇ ਵੀ ਥੋੜ੍ਹੇ ਜ਼ਿਆਦਾ ਹੋ ਜਾਂਦੇ ਨੇ, ਭਾਵੇਂ ਚਲੋ ਹੁੰਦੇ ਤਾਂ ਪਤਲੇ ਨੇ ਤਾਂ ਮਸ਼ੀਨ 'ਚ ਥੋੜ੍ਹੇ ਜ਼ਿਆਦਾ ਪੈ ਜਾਂਦੇ ਨੇ। ਅਤੇ ਕੱਪੜੇ ਧੋ ਕੇ ਅਤੇ ਫਿਰ ਫਿਰ ਤੁਹਾਨੂੰ ਪਤਾ ਰਾਤ ਦਾ ਟਾਈਮ ਹੋ ਜਾਂਦਾ ਰੋਟੀ ਦਾ। ਹਾਂਜੀ, ਕੱਪੜੇ ਮੈਂ ਨਾ ਸੁੱਕਣੇ ਪਾ ਆਈ ਹਾਂ ਅਤੇ ਬਾਕੀ ਜਿਨ੍ਹਾਂ ਨੂੰ ਬਰੱਸ਼ ਵੱਜਣਾ ਸੀ ਅਤੇ ਮੈਂ ਕਿਹਾ ਚਲੋ ਬਰੱਸ਼ ਮਾਰ ਲੈਂਦੇ ਹਾਂ, ਕਿਉਂਕਿ ਇਹ ਕੰਮ ਵਾਲੇ ਕੱਪੜੇ ਹੁੰਦੇ ਨਾ, ਇਹਨਾਂ ਨੂੰ ਫਿਰ ਬਰੱਸ਼ ਮਾਰਨਾ ਹੀ ਪੈਂਦਾ ਹੈ। ਅਤੇ ਬਰੱਸ਼ ਤੋਂ ਬਗੈਰ ਉੱਦਾਂ ਨਾ ਇਹ ਸਾਫ਼ ਨਹੀਂ ਹੁੰਦੇ ਹੈਗੇ ਕਾਲਰਾਂ। ਅਤੇ ਕੰਮ ਹੀ ਚਲੋ ਉਹੋ ਜਿਹਾ ਉਹਨਾਂ ਦਾ। ਅਤੇ ਕੱਪੜੇ ਬਹੁਤ ਜ਼ਿਆਦਾ ਗੰਦੇ ਹੋ ਜਾਂਦੇ ਨੇ, ਬੂਰਾ ਬੂਰਾ ਵੀ ਇੱਕ ਤਾਂ ਲੱਗ ਜਾਂਦਾ ਬਹੁਤ ਜ਼ਿਆਦਾ ਅਤੇ ਕਾਲਰਾਂ ਬਹੁਤ ਗੰਦੀਆਂ ਹੋ ਜਾਂਦੀਆਂ। ਫਿਰ ਗੰਦੀਆਂ ਹੋਣ ਨਾ ਫਿਰ ਇਸ ਤਰ੍ਹਾਂ ਕੱਪੜੇ ਇੰਝ ਲੱਗਦਾ ਵੀ ਧੋਤੇ ਹੀ ਨਹੀਂ ਹੈਗੇ ਅਤੇ ਪਾਉਣ ਨੂੰ ਦਿਲ ਨਹੀਂ ਕਰਦਾ ਹੈਗਾ। ਅਤੇ ਅੱਜ ਕੱਲ੍ਹ ਕੰਮ ਕਰਦੇ ਤੁਹਾਨੂੰ ਪਤਾ ਬਹੁਤ ਜ਼ਿਆਦਾ ਪਸੀਨਾ ਵੀ ਆਉਂਦਾ ਹੈ। ਅਤੇ ਇੱਥੇ ਮੈਂ ਚੰਗੀ ਤਰ੍ਹਾਂ ਸਾਬਣ ਲਾ ਕੇ ਅਤੇ ਬਰੱਸ਼ ਮਾਰਿਆ ਸੀ ਕੱਪੜਿਆਂ ਨੂੰ। ਮੈਂ ਕਿਹਾ ਚੱਲ ਚੰਗੀ ਤਰ੍ਹਾਂ ਸਾਫ਼ ਹੋ ਜਾਣ ਅਤੇ ਸਾਫ਼ ਹੋਣ ਨਾ ਫਿਰ ਵਧੀਆ ਲੱਗਦੇ ਨੇ ਕੱਪੜੇ। ਇੱਕ ਤਾਂ ਅੱਜ ਕੱਲ੍ਹ ਪਸੀਨੇ ਦੀ ਨਾ ਬਦਬੂ ਬਹੁਤ ਜ਼ਿਆਦਾ ਬੋ ਆਉਂਦੀ ਰਹਿੰਦੀ ਹੈ ਕੱਪੜਿਆਂ 'ਚੋਂ। ਉੱਦਾਂ ਪੱਖੇ ਥੱਲੇ ਬੈਠੇ ਹੋ ਫਿਰ ਤਾਂ ਚਲੋ ਪਸੀਨਾ ਨਹੀਂ ਅਜੇ ਇੰਨਾ ਹੁੰਦਾ ਹੈਗਾ। ਕੰਮ ਕਰਦਿਆਂ ਫਿਰ ਜ਼ੋਰ ਵਾਲਾ ਜਦੋਂ ਕੰਮ ਫਿਰ ਕਰਦੇ ਨੇ ਪਸੀਨਾ ਫਿਰ ਤੁਹਾਨੂੰ ਪਤਾ ਆਉਣਾ ਹੀ ਆਉਣਾ ਹੈ। ਅਤੇ ਉੱਪਰ ਨਾ ਹਵਾ ਬਹੁਤ ਸੋਹਣੀ ਚੱਲਦੀ ਪਈ ਸੀ। ਅਤੇ ਮੈਂ ਕਿਹਾ ਚੱਲ ਨਾਲ ਕੱਪੜੇ ਧੋ ਲੈਣੇ ਨੇ। ਇੱਕ ਪਾਣੀ ਕਾਫੀ ਠੰਡਾ ਆਉਣ ਡਿਆ ਸੀ, ਕਿਉਂਕਿ ਪੰਪ ਲਾਇਆ ਸੀ ਨਾਲ ਹੀ, ਅਤੇ ਮੈਂ ਕਿਹਾ ਚੱਲ ਪਾਣੀ ਵਾਹਵਾ ਠੰਡਾ ਆਉਣ ਡਿਆ ਸੀ। ਜਿੰਨੀ ਦੇਰ ਮੈਂ ਕਿਹਾ ਗੇਰਾ ਨਿਕਲਣਾ ਮਸ਼ੀਨ 'ਚ ਅਤੇ ਓਨੀ ਦੇਰ ਨੂੰ ਮੈਂ ਕੱਪੜੇ ਧੋ ਲੈਂਦੀ ਹਾਂ, ਬਰੱਸ਼ ਮਾਰ ਲੈਂਦੀ ਚੰਗੀ ਤਰ੍ਹਾਂ, ਕਿਉਂਕਿ ਬਰੱਸ਼ ਮਾਰਦਿਆਂ ਵੀ ਟਾਈਮ ਲੱਗ ਜਾਂਦਾ ਵਾ। ਜਿੱਥੇ ਚੰਗੀ ਤਰ੍ਹਾਂ ਬਰੱਸ਼ ਮਾਰ ਕੇ ਤਾਂ ਕੱਪੜੇ ਨੂੰ ਆਪਾਂ ਫਿਰ ਡਰਾਈ ਕਰ ਲਾਂਗੇ ਇਹ। ਬਸ ਥੋੜ੍ਹੇ ਰਹਿ ਗਏ ਕੱਪੜੇ। ਕੱਪੜੇ ਧੋਣ ਲੱਗ ਪਓ ਫਿਰ ਦੋ ਕੁ ਘੰਟੇ ਤਾਂ ਬੰਨੇ ਹੋ ਜਾਂਦੇ ਕੱਪੜਿਆਂ ਦੇ। ਫਿਰ ਇਹ ਵੀ ਜਾਂ ਇਹ ਕੰਮ ਥੱਲੇ ਦਾ ਕਰ ਲਓ ਜਾਂ ਉੱਪਰ ਦਾ ਕਰ ਲਓ, ਇੱਕੋ ਕੰਮ ਹੁੰਦਾ ਏ। ਬਾਰ ਬਾਰ ਥੱਲੇ ਉੱਤੇ ਜਾਇਆ ਵੀ ਨਹੀਂ ਜਾਂਦਾ ਹੈਗਾ। ਅਤੇ ਮੈਂ ਇਸ ਕਰਕੇ ਪੰਜ ਕੁ ਵਜੇ ਉੱਪਰ ਚੜ੍ਹ ਗਈ ਹਾਂ। ਮੈਂ ਕਿਹਾ ਚਲੋ ਜਿੱਦਣ ਰੋਟੀ ਬਣਾਉਣੀ ਆ ਉਨੀ ਦੇਰ ਨੂੰ ਆਪਣੇ ਕੱਪੜਿਆਂ ਦਾ ਕੰਮ ਮੁੱਕ ਜਾਏਗਾ, ਕਿਉਂਕਿ ਰੋ ਰੋਟੀ ਆਪਾਂ ਥੋੜ੍ਹੀ ਲੇਟ ਹੀ ਬਣਾਉਂਦੇ ਹਾਂ, ਕਿਉਂਕਿ ਕੰਮਾਂ ਤੋਂ ਹੀ ਲੇਟ ਆਉਂਦੇ ਨੇ। ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਕੱਪੜਿਆਂ ਦਾ ਸਾਰਾ ਕੰਮ ਨਿਬੇੜ ਲਾਂ, ਨਾਲੇ ਰੋਟੀ ਬਣਾਉਂਦੇ ਬਣਾਉਂਦੇ ਆਪਣੇ ਕੱਪੜੇ ਵੀ ਸੁੱਕ ਜਾਣਗੇ।
ਲਓ ਜੀ, ਕੱਪੜੇ ਮੈਂ ਡਰਾਇਲ ਕਰਕੇ ਸੁਕਾ ਲਏ ਸੀ, ਬਸ ਇਹੀ ਕੱਪੜੇ ਰਹਿ ਗਏ ਸੀ ਆਪਣੇ, ਅਤੇ ਇਹਨਾਂ ਨੂੰ ਮੈਂ ਹੁਣ ਸੁੱਕਣੇ ਪਾ ਦਾਂਗੀ। ਅਤੇ ਟਾਈਮ ਇੱਥੇ ਸੱਤ ਵੱਜ ਗਏ ਸੀ। ਅਤੇ ਜਿਹੜੇ ਕੱਪੜੇ ਸੁੱਕ ਗਏ ਸੀ ਨਾ, ਉਹ ਮੈਂ ਨਾਲ ਨਾਲ ਹੀ ਲਾ ਲਏ, ਸਾਰੇ ਤੈਅ ਕਰ ਲਏ ਸੀ ਇੱਥੇ ਬੈਠੇ ਬੈਠੇ ਹੀ। ਅਤੇ ਥੱਲੇ ਜਾ ਕੇ ਤੁਹਾਨੂੰ ਪਤਾ ਥੱਲੇ ਜਦੋਂ ਚੱਲ ਗਏ, ਥੱਲੇ ਦੇ ਕੰਮ ਨਹੀਂ ਮੁੱਕਦੇ। ਅਤੇ ਮੈਂ ਕਿਹਾ ਚਲੋ ਬੈਠੇ ਬੈਠੇ ਲਾਗੇ ਨਾਲੇ ਉਹ ਵੀ ਕੱਪੜੇ ਮੈਂ ਤੈਅ ਕਰ ਲਏ ਨਾਲ ਨਾਲ ਹੀ। ਅਤੇ ਇਹ ਸੂਟ ਵੈਸੇ ਪਤਲੇ ਹੈਗੇ ਨੇ, ਤੁਹਾਨੂੰ ਪਤਾ ਨਾਲ ਨਾਲ ਹੀ ਸੁੱਕ ਜਾਣੇ ਆ। ਜਿੰਨਾ ਨਾਲ ਆਪਾਂ ਥੱਲੇ ਰਸੋਈ ਬਾਕੀ ਰਸੋਈ ਦਾ ਕੰਮ ਕਰਨਾ, ਉਨੇ ਤਾਂ ਇਹ ਵੀ ਸੁੱਕ ਜਾਣਗੇ ਆਪਣੇ। ਬਸ ਇਹੀ ਕੱਪੜੇ ਰਹਿ ਗਏ ਸੀ ਆਪਣੇ। ਲਓ ਜੀ, ਇੱਥੇ ਹੈਗਾ ਰਾਤ ਦਾ ਟਾਈਮ ਅਤੇ ਮੰਮੀ ਨੇ ਕਿੰਨੇ ਦਿਨਾਂ ਦਾ ਕਹਿਣ ਡੇ ਸੀ ਬ੍ਰੈਡ ਪੀਸ ਬਣਾਉਣੇ ਆ। ਮੈਂ ਹੀ ਨਹੀਂ ਬਣਾਉਣ ਦੀ, ਮੈਂ ਕਿਹਾ ਗਰਮੀ ਬਹੁਤ ਜ਼ਿਆਦਾ ਏ। ਇੱਕ ਤਾਂ ਤਲਿਆ ਖਾ ਕੇ ਨਾ ਪਾਣੀ ਦੀ ਤਰੇਹ ਬਹੁਤ ਜ਼ਿਆਦਾ ਲੱਗਦੀ ਹੈ, ਫਿਰ ਮਿੰਟ ਬਾਅਦ ਪਾਣੀ ਪੀਣ 'ਚ ਰਹਿ ਜਾਈਦਾ ਵਾ। ਅਤੇ ਮੰਮੀ ਕਹਿਣ ਡੇ ਚਲ ਬਣਾ ਥੋੜ੍ਹੇ ਜਿਹੇ, ਅਤੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ। ਅਤੇ ਇੱਥੇ ਮੈਂ ਲੱਗ ਪਈ ਹਾਂ ਬ੍ਰੈਡ ਪੀਸ ਬਣਾਉਣ। ਅਤੇ ਲਓ ਜੀ, ਇੱਥੇ ਮੈਂ ਇੱਕ ਪਾਸੇ ਨਾ ਚਾਹ ਬਣਾ ਲਈ ਪਹਿਲਾਂ ਹੀ। ਚਾਹ ਬਣਾ ਕੇ ਅਤੇ ਮੈਂ ਨਾ ਥਰਮੋਸ ਵਿੱਚ ਪਾਤੀ ਸੀ। ਫਿਰ ਨਾ ਜਦੋਂ ਇੱਕੋ ਵਾਰੀ ਸਾੜੇ ਬਹਿ ਜਾਂਦੇ ਨਾ ਫਿਰ। ਲਓ ਜੀ, ਬ੍ਰੈਡ ਪੀਸ ਆਪਣੇ ਹੋ ਗਏ ਤਿਆਰ ਅਤੇ ਦਿੰਦੀ ਮੈਂ ਨਾਲ ਨਾਲ ਸਾਰਿਆਂ ਨੂੰ, ਕਿਉਂਕਿ ਅੰਦਰ ਬੈਠੇ ਨੇ ਮੰਮੀ ਹੋਣੀ ਸਾਰੇ ਜਣੇ।